ਕੀ ਕੀ ਫੋਰਸਸ ਕੰਮ ਕਰਦੇ ਨੇ ਅੱਜ ਦੇ, ਕਿਹੜੇ ਕਿਹੜੇ ਤਾਕਤ ਨੇ? ਇੱਕ ਤੁਹਾਡਾ ਪੋਲੀਟੀਕਲ ਪਾਵਰ ਹੈਗਾ, ਇੱਕ ਤੁਹਾਡਾ ਫਾਈਨੈਂਸ਼ੀਅਲ ਜਿਹੜਾ ਇਨਫਲੂਐਂਸ ਹੈਗਾ, ਇੱਕ ਜੁਡੀਸ਼ੀਅਲ ਪ੍ਰੋਸੈਸ ਹੈਗਾ, ਇੱਕ ਇਹਨਾਂ ਸਾਰਿਆਂ ਦੀ ਕਰੀਅਰ ਪ੍ਰੋਗਰੈਸ਼ਨ, ਪ੍ਰੋਮੋਸ਼ਨ, ਕੋਈ ਵੀ ਚੀਜ਼ ਕਾਰਵਾਈ ਕਰਨਾ, ਉਹ ਸਾਰਾ ਸਰਕਾਰ ਦੇ ਹੱਥ 'ਚ ਹੁੰਦਾ ਹੈ, ਬਿਊਰੋਕਰੈਟਸ ਵਿੱਚ ਹੁੰਦੇ ਨੇ। ਜੁਡੀਸ਼ੀਅਲ ਪ੍ਰੋਸੈਸ ਇਹਨਾਂ ਦੇ ਬਣਾਏ ਹੋਏ ਜੱਜ ਵੀ ਹੁੰਦੇ ਨੇ ਤੇ ਇਹਨਾਂ ਦੀ ਜੁਡੀਸ਼ੀਅਲ ਸਿਸਟਮ 'ਚ ਵੀ ਇਨਫਲੂਐਂਸ ਹੈ, ਮੀਡੀਆ 'ਚ ਵੀ ਇਹਨਾਂ ਦਾ ਬਹੁਤ ਜ਼ਿਆਦਾ ਇਨਫਲੂਐਂਸ ਹੈ ਤੇ ਕਿਸੇ ਵੀ ਸ਼ਖਸ ਨੂੰ ਬਰਬਾਦ ਕਰਨਾ ਜਾਂ ਬਣਾਉਣਾ ਇਹਨਾਂ ਦੇ ਹੱਥ 'ਚ ਹੈ।
You mean political ਬੰਦਿਆਂ ਦੇ?
ਪੋਲੀਟੀਕਲ ਬੰਦਿਆਂ ਦੇ। ਤੇ ਇਸ ਕਰਕੇ ਇੰਨਾ ਹਿੰਮਤ ਰੱਖਣਾ, ਪਲੱਸ ਇਹਨਾਂ ਦੇ ਨਾਲ ਕ੍ਰਿਮੀਨਲ ਐਲੀਮੈਂਟ ਬਹੁਤ ਜ਼ਿਆਦਾ ਹੈ। ਇਸ ਜਿਹੜਾ ਵੀ ਮੈਂ ਕਹਿ ਰਿਹਾ, ਮੇਰੇ ਕੋਲ ਹਰ ਚੀਜ਼ ਦਾ ਸਬੂਤ ਹੈਗਾ। ਲੀਡਿੰਗ ਟੂ ਬਿਕਰਮ Majithia, ਇਹਦਾ ਸਬੂਤ ਹੈਗਾ ਔਨ ਰਿਕਾਰਡ, ਠੀਕ ਹੈ। ਤੋ ਇਸ ਕਰਕੇ ਕਿਸੇ ਅਫਸਰ ਨੂੰ ਆਪਣੇ ਜਾਨ ਤੇ ਖੇਲ ਕੇ, ਅਸੀਂ ਤਾਂ ਅੱਤਵਾਦ ਦੇ ਉਸ ਦੌਰ ਤੋਂ ਗੁਜ਼ਰੇ ਜਦੋਂ ਤੁਹਾਨੂੰ ਪਤਾ ਹੀ ਹੈ ਕਿਵੇਂ ਮੂਵਮੈਂਟ ਅਸੀਂ ਖਤਮ ਕੀਤਾ। ਉਦੋਂ ਕਈ ਅਫਸਰ ਸੀ, ਸਿਰਫ ਅਫਸਰ ਨਹੀਂ, ਪੂਰਾ ਪੰਜਾਬ Police as a team, as a family, as a force ਲੜ ਕੇ ਤਾਂ ਜਾ ਕੇ ਪੰਜਾਬ ਨੂੰ ਬਚਾਇਆ। ਇਹ ਡਰੱਗਸ ਦਾ ਵੀ ਉਹੀ ਸਮਾਂ ਹੈ ਕਿ ਪੂਰੇ ਪੰਜਾਬ ਪੁਲਿਸ ਨੂੰ, ਪੂਰੇ ਪੰਜਾਬ ਨੂੰ ਖੜ ਕੇ ਇਹਨੂੰ ਖਤਮ ਕਰਨਾ ਪੈਣਾ ਹੈ। ਇੰਡੀਵਿਜੂਅਲ ਅਫਸਰ ਨਹੀਂ ਕਰ ਸਕਦੇ, ਪਰ ਲੀਡਰਸ਼ਿਪ ਕਿਸੇ ਅਫਸਰ ਨੇ ਕਰਨਾ ਹੈ। ਉਦੋਂ ਵੀ ਤੁਸੀਂ ਦੇਖ ਲਓ, ਰਿਬੇਰੋ ਸਾਹਿਬ ਆਏ ਸੀ, ਕੇਪੀਐਸ ਗਿੱਲ ਸਾਹਿਬ ਆਏ ਸੀ, ਉਹਨਾਂ ਨੇ ਲੀਡਰਸ਼ਿਪ ਲਿੱਤਾ। ਨਾਲ ਉਹਨਾਂ ਨੇ ਸਾਨੂੰ ਸਾਰਿਆਂ ਨੂੰ as team leader in districts, ਸਾਰਿਆਂ ਨੂੰ ਸਾਰਿਆਂ ਨੂੰ ਯੰਗ ਅਫਸਰਸ ਨੂੰ ਐਸਐਸਪੀ ਬਣਾਇਆ। ਉਸੇ ਤਰ੍ਹਾਂ ਅਸੀਂ ਵੀ ਇਹ ਕੰਮ ਕੀਤਾ ਕਿ ਇਹ ਸਾਡਾ ਫਰਜ਼ ਹੈ ਐਜ਼ ਡੀਜੀਪੀ। ਉਦੋਂ ਉਹ ਡੀਜੀ ਸੀ, ਇਸ ਵੇਲੇ ਮੈਂ ਡੀਜੀ ਸੀ, ਮੇਰਾ ਫਰਜ਼ ਸੀ ਇਹਨੂੰ ਲੀਡ ਕਰਨਾ ਤੇ ਮੇਰੇ ਨਾਲ ਵੀ ਐਸਪੀ, ਆਈਜੀ, ਡੀਆਈਜੀ ਜਿਹੜੇ ਸ਼ਾਮਿਲ ਹੋਏ ਸੀ ਤੇ ਖੜੇ ਰਹੇ ਉਸ ਬਾਅਦ। ਤੇ ਮੇਰੇ ਬਦਲਣ ਤੋਂ ਬਾਅਦ ਇਮੀਡੀਏਟਲੀ ਉਹਨਾਂ ਨੂੰ ਬਦਲ ਦਿੱਤਾ ਗਿਆ, ਪਰ ਅੱਜ ਵੀ ਉਹ ਕੰਮ ਕਰ ਰਹੇ ਨੇ। ਅੱਜ ਵੀ ਜਿਹੜਾ ਪਰਚਾ ਹੋਇਆ, ਇਸ ਚੀਜ਼ ਦਾ ਸਬੂਤ ਹੈ ਕਿ ਚੰਗੇ ਅਫਸਰ ਹੈਗੇ ਸਿਸਟਮ 'ਚ।